ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਕਿ ਸਰਕਾਰੀ ਕਰਮਚਾਰੀਆਂ ਲਈ ਬਹੁਤ ਵੱਡੀ ਖੁਸ਼ਖਬਰੀ ਹੈ। ਸਰਕਾਰੀ ਕਰਮਚਾਰੀ ਉਹਨਾਂ ਨੂੰ ਜੋ ਅੱਠਵਾਂ ਪੇ ਕਮਿਸ਼ਨ ਲਾਗੂ ਹੋਇਆ ਹੈ, ਉਸ ਦੇ ਨਾਲ ਉਹਨਾਂ ਦੀ ਤਨਖਾਹ ਦੇ ਵਿੱਚ ਕਿੰਨਾ ਵਾਧਾ ਹੋਇਆ ਔਰ ਉਹ ਕਦੋਂ ਤੋਂ ਉਹਨਾਂ ਦੀ ਤਨਖਾਹ ਉਸ ਵਾਧੇ ਦੇ ਅਨੁਸਾਰ ਮਿਲੇਗੀ, ਅਸੀਂ ਤੁਹਾਨੂੰ ਇਸ ਵੀਡੀਓ ਰਾਹੀਂ ਪੂਰੀ ਜਾਣਕਾਰੀ ਦੇਵਾਂਗੇ। ਸੋ ਕੇਂਦਰ ਸਰਕਾਰ ਨੇ ਆਪਣੇ ਸਾਰੇ ਹੀ ਲੱਖਾਂ ਕਰਮਚਾਰੀਆਂ ਨੂੰ ਪੈਨਸ਼ਨਾਂ ਲਈ ਵੱਡੀ ਖੁਸ਼ਖਬਰੀ ਦਿੱਤੀ ਹੈ, ਜੋ ਪੈਨਸ਼ਨ ਹੋ ਚੁੱਕੇ ਨੇ ਜਾਂ ਹੁਣ ਨੌਕਰੀ ਕਰ ਰਹੇ ਨੇ ਵਰਤਮਾਨ ਵਿੱਚ। ਜੇ ਤੁਸੀਂ ਵੀ ਸਰਕਾਰੀ ਨੌਕਰੀ ਕਰ ਰਹੇ ਹੋ ਜਾਂ ਰਿਟਾਇਰ ਹੋ ਚੁੱਕੇ ਹੋ, ਤਾਂ ਤੁਹਾਡੇ ਲਈ ਇਹ ਬਹੁਤ ਵੱਡੀ ਖੁਸ਼ੀ ਦੀ ਖਬਰ ਹੈ। ਤਨਖਾਹ ਅਤੇ ਪੈਨਸ਼ਨ ਵਿੱਚ ਵੱਡਾ ਵਾਧਾ ਹੋਵੇਗਾ। ਜੋ ਜਾਣਕਾਰੀ ਦੇ ਅਨੁਸਾਰ ਅੱਠਵੇਂ ਵੇਤਨ ਆਯੋਗ ਜਲਦ ਲਾਗੂ ਹੋਣ ਜਾ ਰਿਹਾ ਹੈ। ਇਸ ਵਿੱਚ ਫਿਟਮੈਂਟ ਫੈਕਟਰ ਰਾਹੀਂ ਤਨਖਾਹ ਵਿੱਚ ਸੌ ਪਰਸੈਂਟ ਤੱਕ ਵਾਧਾ ਹੋਣ ਦੀ ਸੰਭਾਵਨਾ ਹੈ। ਜੋ ਸੂਤਰਾਂ ਤੋਂ ਜਾਣਕਾਰੀ ਆਈ ਹੈ ਕਿ ਕਰਮਚਾਰੀਆਂ ਦੀ ਜੇਬ ਪਹਿਲਾਂ ਨਾਲੋਂ ਦੁੱਗਣੀ ਹੋ ਜਾਵੇਗੀ ਤੇ ਉਸ ਦਾ ਹੁਣ ਤੱਕ ਕੀ ਕੀ ਅਪਡੇਟ ਸਾਹਮਣੇ ਆ ਰਹੀਆਂ ਨੇ, ਅਸੀਂ ਤੁਹਾਨੂੰ ਸਾਰੀ ਇੱਕ ਇੱਕ ਕਰਕੇ ਦੱਸਣ ਲੱਗੇ ਹਾਂ। ਕੇਂਦਰ ਸਰਕਾਰ ਨੇ ਕਰਮਚਾਰੀਆਂ ਅਤੇ ਆਪਣੇ ਸਾਬਕਾ ਕਰਮਚਾਰੀਆਂ ਜਿਹੜੇ ਪੈਨਸ਼ਨਾਂ ਲੈ ਰਹੇ ਨੇ, ਉਹਨਾਂ ਲਈ ਇਹ ਬਹੁਤ ਰਾਹਤ ਦੀ ਖਬਰ ਦਿੱਤੀ ਹੈ। ਅੱਠਵੇਂ ਪੇ ਕਮਿਸ਼ਨ ਦੇ ਲਾਗੂ ਹੋਣ ਨਾਲ ਉਹਨਾਂ ਦੇ ਜੋ ਸੱਤਵੇਂ ਪੇ ਕਮਿਸ਼ਨ ਦੇ ਤਹਿਤ ਕੇਂਦਰੀ ਕਰਮਚਾਰੀਆਂ ਨੂੰ ਘੱਟੋ ਘੱਟ ਮੂਲ ਤਨਖਾਹ ਅਠਾਰਾਂ ਹਜ਼ਾਰ ਮਿਲ ਰਹੀ ਸੀ ਅਤੇ ਪੈਨਸ਼ਨਰਾਂ ਨੂੰ ਨੌ ਹਜ਼ਾਰ ਘੱਟੋ ਘੱਟ ਪੈਨਸ਼ਨ ਦਿੱਤੀ ਜਾ ਰਹੀ ਸੀ। ਹਾਲ ਹੀ ਵਿੱਚ ਕੇਂਦਰ ਸਰਕਾਰ ਵੱਲੋਂ ਮਹਿੰਗਾਈ ਭੱਤਾ, ਮਹਿੰਗਾਈ ਰਾਹਤ, ਡੀਏ ਤੇ ਡੀਆਰ ਵਿੱਚ ਦੋ ਪਰਸੈਂਟ ਦਾ ਵਾਧਾ ਕੀਤਾ ਗਿਆ ਤੇ ਜਿਸ ਨਾਲ ਡੀਏ ਡੀਆਰ ਦੀ ਹੁਣ ਦਰ ਜਿਹੜੀ ਹੈ ਪਚਵੰਜਾ ਪਰਸੈਂਟ ਹੋ ਗਈ ਹੈ। ਇਹ ਵਾਧਾ ਇੱਕ ਜਨਵਰੀ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਇਆ ਹੈ ਅਤੇ ਅਪ੍ਰੈਲ ਦੀ ਤਨਖਾਹ ਦੇ ਵਿੱਚ ਜਨਵਰੀ ਤੋਂ ਮਾਰਚ ਤੱਕ ਦੇ ਏਰੀਅਰ ਵੀ ਦਿੱਤੇ ਜਾਣਗੇ। ਸੋ ਡੀਏ ਵਧਣ ਨਾਲ ਤਨਖਾਹ ਦੇ ਵਿੱਚ ਤੇ ਪੈਨਸ਼ਨ ਦੇ ਵਿੱਚ ਜਿਹੜਾ ਵਾਧਾ ਹੋਇਆ, ਕੇਂਦਰ ਸਰਕਾਰ ਨੇ ਆਪਣੇ ਕਰਮਚਾਰੀਆਂ ਨੂੰ ਇਹ ਖੁਸ਼ਖਬਰੀ ਦਿੱਤੀ ਕਿ ਘੱਟੋ ਘੱਟ ਕੁੱਲ ਤਨਖਾਹ ਜੋ ਮੂਲ ਤਨਖਾਹ ਪਲੱਸ ਡੀਏ ਸਤਾਈ ਹਜ਼ਾਰ ਨੌ ਸੌ ਹੋ ਗਈ, ਜਦੋਂ ਕਿ ਇਹ ਪਹਿਲਾਂ ਤੇਰਾਂ ਹਜ਼ਾਰ ਨੌ ਸੌ ਪੰਜਾਹ ਰੁਪਏ ਸੀ। ਮੂਲ ਪੈਨਸ਼ਨ ਡੀਆਰ ਮਿਲ ਰਹੀ ਹੈ। ਇਸੇ ਦੌਰਾਨ ਇਹ ਵੀ ਖਬਰ ਹੈ ਕਿ ਅੱਠਵੇਂ ਵੇ ਵੇਤਨ ਆਯੋਗ ਦੇ ਵਿੱਚ ਤਨਖਾਹ ਵਿੱਚ ਜੋ ਵਾਧਾ ਹੋਇਆ ਉਹ ਤੁਹਾਨੂੰ ਹੁਣ ਅਪ੍ਰੈਲ ਤੋਂ ਮਿਲਣਾ ਸ਼ੁਰੂ ਹੋਵੇਗਾ। ਸੋ ਵਿਸ਼ੇਸ਼ ਗਿਆਨ ਦੇ ਰਾਹੀਂ ਮੰਨ ਰਹੇ ਹਨ ਕਿ ਨਵਾਂ ਫਿਟਮੈਂਟ ਫੈਕਟਰ ਇੱਕ ਪੁਆਇੰਟ ਬਾਨਵੇਂ ਤੋਂ ਦੋ ਪੁਆਇੰਟ ਛਿਆਸੀ ਦੇ ਵਿਚਕਾਰ ਹੋ ਸਕਦਾ ਹੈ। ਜੇਕਰ ਸਰਕਾਰ ਫਿਟਮੈਂਟ ਫੈਕਟਰ ਨੂੰ ਦੋ ਡਬਲ ਕਰਦੀ ਹੈ ਤਾਂ ਘੱਟੋ ਘੱਟ ਤਨਖਾਹ ਲਗਭਗ ਸੌ ਪਰਸੈਂਟ ਵਧੇਗੀ। ਸੋ ਜਨਵਰੀ ਦੋ ਹਜ਼ਾਰ ਛੱਬੀ ਤੋਂ ਇਹ ਲਾਗੂ ਹੋ ਸਕਦਾ ਨਵਾਂ ਪੇ ਕਮਿਸ਼ਨ। ਕਈ ਮੀਡੀਆ ਰਿਪੋਰਟਾਂ ਦੇ ਮੁਤਾਬਕ ਅੱਠਵਾਂ ਪੇ ਕਮਿਸ਼ਨ ਜਨਵਰੀ ਦੋ ਹਜ਼ਾਰ ਛੱਬੀ ਤੋਂ ਲਾਗੂ ਹੋਣ ਬਾਰੇ ਦੱਸਿਆ ਜਾ ਰਿਹਾ। ਹਾਲਾਂਕਿ ਇਸ ਦੀ ਪੂਰੀ ਤਰ੍ਹਾਂ ਲਾਗੂ ਹੋਣ ਦੇ ਵਿੱਚ ਕੁਝ ਸਮਾਂ ਹੋਰ ਲੱਗ ਸਕਦਾ ਹੈ। ਇਹ ਸੰਭਾਵਨਾ ਹੈ ਕਿ ਸੋਧਿਆ ਹੋਇਆ ਤਨਖਾਹ ਅਤੇ ਪੈਨਸ਼ਨ ਦਰਾਂ ਦੋ ਹਜ਼ਾਰ ਸਤਾਈ ਦੀ ਸ਼ੁਰੂਆਤ ਤੱਕ ਲਾਗੂ ਕੀਤੀਆਂ ਜਾਣਗੀਆਂ। ਰਿਪੋਰਟਾਂ ਦੇ ਅਨੁਸਾਰ ਜਿਵੇਂ ਹੀ ਨਵਾਂ ਵੇਤਨ ਲਾਗੂ ਹੋਵੇਗਾ, ਕਰਮਚਾਰੀਆਂ ਅਤੇ ਪੈਨਸ਼ਨਰਾਂ ਨੂੰ ਬਾਰਾਂ ਮਹੀਨੇ ਦਾ ਇਹ ਏਰੀਅਰ ਵੀ ਦਿੱਤਾ ਜਾਵੇਗਾ, ਜਿਸ ਨਾਲ ਉਹਨਾਂ ਦੀ ਇੱਕ ਵਾਰੀ ਵਿੱਚ ਵੱਡੀ ਰਕਮ ਮਿਲ ਸਕਦੀ ਹੈ ਤੇ ਇਸ ਨਾਲ ਲੱਖਾਂ ਕਰਮਚਾਰੀਆਂ ਅਤੇ ਰਿਟਾਇਰ ਕਰਮਚਾਰੀਆਂ ਨੂੰ ਵੱਡਾ ਲਾਭ ਹੋਵੇਗਾ। ਦੋ ਹਜ਼ਾਰ ਛੱਬੀ ਦੇ ਅੰਤ ਤੱਕ ਇਹ ਆਖਰੀ ਰਿਪੋਰਟ ਆਵੇਗੀ ਅੱਠਵੇਂ ਪੇ ਕਮਿਸ਼ਨ ਦੀ। ਇਸ ਤੋਂ ਬਾਅਦ ਆਯੋਗ ਪੰਦਰਾਂ ਤੋਂ ਅਠਾਰਾਂ ਮਹੀਨਿਆਂ ਦੇ ਅੰਦਰ ਅੰਦਰ ਆਪਣੀਆਂ ਸਿਫਾਰਸ਼ਾਂ ਸਰਕਾਰ ਨੂੰ ਸੌਂਪ ਸਕਦਾ ਹੈ ਅਤੇ ਇਸ ਦੇ ਨਾਲ ਇੱਕ ਅੰਤਰਿਮ ਰਿਪੋਰਟ ਵੀ ਤਿਆਰ ਹੋਵੇਗੀ, ਜਿਸ ਨੂੰ ਸਰਕਾਰ ਸਮੀਖਿਆ ਲਈ ਵਰਤ ਸਕਦੀ ਹੈ। ਪੂਰੀ ਰਿਪੋਰਟ ਦੋ ਹਜ਼ਾਰ ਛੱਬੀ ਦੇ ਅੰਤ ਤੱਕ ਆਉਣ ਦੀ ਉਮੀਦ ਹੈ। ਕੁੱਲ ਮਿਲਾ ਕੇ ਅੱਠਵੇਂ ਵੇ ਵੇਤਨ ਆਯੋਗ ਨੂੰ ਲੈ ਕੇ ਕਰਮਚਾਰੀਆਂ ਵਿੱਚ ਕਾਫੀ ਉਤਸ਼ਾਹ ਹੈ ਤੇ ਉਹ ਆਸ ਕਰ ਰਹੇ ਹਨ ਕਿ ਇਸ ਵਾਰ ਤਨਖਾਹ ਅਤੇ ਪੈਨਸ਼ਨ ਵਿੱਚ ਵੱਡੀ ਰਾਹਤ ਮਿਲੇਗੀ। ਹੁਣ ਸਾਰੀਆਂ ਦੀਆਂ ਨਿਗਾਹ ਸਰਕਾਰ ਦੀ ਅਧਿਸੂਚਨਾ ਅਤੇ ਆਯੋਗ ਦੀ ਕਾਰਗੁਜ਼ਾਰੀ ਤੇ ਟਿਕੀਆਂ ਹੋਈਆਂ ਹਨ, ਜੋ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਤੁਹਾਨੂੰ ਇਹ ਅੱਠਵਾਂ ਪੇ ਕਮਿਸ਼ਨ ਦੇ ਹਿਸਾਬ ਤੇ ਤਨਖਾਹ ਮਿਲਣੀ ਸ਼ੁਰੂ ਹੋ ਜਾਵੇਗੀ।